ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਹਾਂ ਤੇ ਅੱਜ ਦੇ ਕੀ ਭਾਅ ਰਹੇ ਹੈ, ਜਾਣਕਾਰੀ ਦੇਵਾਂਗੇ। ਬੇਨਤੀ ਇਹ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜਨ, ਉਹ ਆਪਣੇ ਚੈਨਲ ਨੂੰ ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਤੁਹਾਡੇ ਤੱਕ ਹਰ ਅਪਡੇਟ ਆ ਜਿਹੜੀ ਉਹ ਪਹੁੰਚਦੀ ਰਹੇ। ਤਾਂ ਮੌਸਮ ਤੁਸੀਂ ਦੇਖ ਸਕਦੇ ਹੋ, ਅੱਜ ਰੰਗ ਬਦਲੀ ਬੈਠਾ ਹੈ, ਜਿਹੜਾ ਠੰਡਾ ਹੋਇਆ ਹੋਇਆ ਮੌਸਮ, ਬੱਦਲਵਾਈ ਬਣੀ ਹੋਈ ਹੈ। ਤਾਂ ਉਹਦੇ ਕਰਕੇ ਰੇਟ ਤੇ ਕੀ ਅਸਰ ਪਿਆ, ਉਹ ਵੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਮਿਲੇਗੀ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਹਾਂ। ਸ਼ੇਅਰ ਕਰੀ ਜਾਓ। ਵਿਜੇ ਚੌਧਰੀ, ਧੰਨਵਾਦ ਬਾਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਓ, ਜਿਹੜੇ ਜਿਹੜੇ ਵੀ ਵੀਰ ਜੁੜਨ। ਗੋਲਡੀ ਜੀ ਇੱਧਰ ਵਾਸੀਆਂ ਲੈ ਰਿਹਾ ਵੀਰ।
ਸਤਿ ਸ੍ਰੀ ਅਕਾਲ ਜੀ।
ਕੀ ਰੇਟ ਅੱਜ ਵੀਰ?
ਅੱਜ ਬਾਈ ਜੀ ਤੇਰਾਂ ਰੁਪਏ ਤੱਕ ਵੇਚਿਆ ਸਿਰਾ।
ਸਿਰਾ ਹੈ, ਤੇ ਮੌਸਮ ਕਰਕੇ ਕੋਈ ਫਰਕ ਪਿਆ ਫਿਰ?
ਮੌਸਮ ਕਰਕੇ ਵੀ ਫਰਕ ਪਿਆ, ਠੰਡੀ ਹਵਾ ਜਿਹੜੀ ਚੱਲ ਰਹੀ ਹੈ ਉਹਦੇ ਕਰਕੇ ਫਰਕ ਪਿਆ ਹੈ।
ਹਾਂ, ਅੱਛਾ।
ਹਾਂਜੀ।
ਤੇ ਆਮ ਭਾਅ ਕੀ ਰਿਹਾ?
ਆਮ ਭਾਅ ਉਸ ਭਾਅ ਹੈ ਦਸ ਗਿਆਰਾਂ, ਦਸ ਗਿਆਰਾਂ, ਨੌ ਤੋਂ ਗਿਆਰਾਂ ਦਾ ਭਾਅ।
ਠੀਕ ਹੈ।
ਹਾਂਜੀ।
ਤੇ ਸੰਭਾਵਨਾ ਕੀ ਹੈ ਰੇਟ ਵਧਣ ਦੀ ਆਉਣ ਵਾਲੇ?
ਸੰਭਾਵਨਾ ਹੁਣ ਅੱਗੇ ਰੇਟ ਵਧਣਾ ਜੀ, ਘਟਦਾ ਨਹੀਂ ਨਾ, ਅੱਗੇ ਬਾਜ਼ਾਰ ਵਧੀਆ ਰਹੂਗਾ।
ਘਟਦਾ ਨਹੀਂ ਹੁਣ? ਠੀਕ ਹੈ।
ਇਹ ਮੌਸਮ ਦਾ ਕਰਕੇ ਹੀ ਹੈ ਥੋੜਾ ਜਿਹਾ।
ਜਿਵੇਂ ਦੋ ਤਿੰਨ ਦਿਨ ਮੌਸਮ ਦੱਸਿਆ ਵੀ ਖਰਾਬ ਹੈ।
ਹਾਂ, ਬਸ ਉਹਦੇ ਕਰਕੇ ਹੈ ਜੀ। ਬਾਕੀ ਮਾਲ ਮੰਡੀ 'ਚ ਘੱਟ ਆਇਆ ਵੈਸੇ ਅੱਜ, ਵਪਾਰੀ ਮੌਸਮ ਕਰਕੇ ਘੱਟ ਹੈ, ਤਾਂ ਕਰਕੇ ਥੋੜਾ ਜਿਹਾ ਬਾਜ਼ਾਰ ਡਾਊਨ।
ਤੇ ਪੰਜਾਬ ਐਗਰੋ ਆ ਰਹੀ ਹੈ ਕਿ ਨਹੀਂ?
ਪੰਜਾਬ ਐਗਰੋ ਤਿੰਨ ਚਾਰ ਦਿਨ ਤਾਂ ਲਗਾਤਾਰ ਆਏ ਆ ਜੀ, ਅੱਜ ਨਹੀਂ ਆਏ ਜੀ ਅੱਜ।
ਕੱਲ ਆਏ ਸੀ?
ਹਾਂਜੀ।
ਅੱਛਾ।
ਹਾਂ, ਬਾਕੀ ਉਹ ਵੀ ਠੀਕ।
ਉਹ ਉਹ ਤਾਂ ਫਿਰ ਮੀਡੀਅਮ ਹੀ ਲੈ ਰਹੇ ਕਿ
ਮੀਡੀਅਮ ਹੀ ਲੈ ਰਹੇ ਆ, ਮੋਟਾ ਵੀ ਲੈ ਰਹੇ ਆ ਸੁਪਰ।
ਉਹ ਕੀ ਰੇਟ ਤੱਕ ਲੈ ਰਹੇ ਸੁਪਰ?
ਉਹ ਸੁਣਨ ਚ ਆਇਆ ਜੀ ਵੀ ਹਾਈਐਸਟ ਪੰਦਰਾਂ ਰੁਪਏ ਲਿਆ ਉਹਨਾਂ ਨੇ।
ਠੀਕ ਹੈ। ਮੰਡੀ 'ਚ ਵੀ ਲਿਆ ਇੱਥੇ?
ਮੰਡੀ ਚੋਂ ਨਹੀਂ ਲਿਆ ਜੀ।
ਠੀਕ ਹੈ,
ਹਾਂ, ਉਹ ਤੋਂ ਸਿੱਧਾ ਲੈ ਰਹੇ ਆ।
ਠੀਕ ਹੈ।
ਹਾਂਜੀ।
ਤੇ ਕਿਸਾਨਾਂ ਨੂੰ ਭਰੋਸਾ ਦਿੰਦੇ ਹੋ ਵੀ ਵਧੂਗਾ ਰੇਟ?
ਰੇਟ ਵਧੂਗਾ ਜੀ ਬਿਲਕੁਲ।
ਅੱਛਾ।
ਹਾਂ, ਸਾਨੂੰ ਆਪ ਵਿਸ਼ਵਾਸ ਹੈ।
ਕਦੋਂ ਤੱਕ ਸੰਭਾਵਨਾ ਵੀ, ਜਿਵੇਂ ਅੱਜ ਉੱਨੀ ਤਰੀਕ ਹੋ
ਬਸ ਆਹ ਦੋ ਤਿੰਨ ਦਿਨਾਂ, ਚਾਰ ਦਿਨਾਂ ਦੇ ਵਿੱਚ, ਉਸ ਤੋਂ ਬਾਅਦ ਜੀ ਬਾਜ਼ਾਰ ਆਪ।
ਵੀ ਵੀ ਕਰੂ ਭਰੋਸਾ?
ਹਾਂ, ਵੀ ਕਰੂਗਾ ਜੀ।
ਅੱਛਾ,
ਹਾਂ, ਉਮੀਦ ਪੂਰੀ ਰੱਖਦੇ ਆ, ਬਾਕੀ ਦੇਖੋ।
ਠੀਕ ਹੈ।
ਹਾਂਜੀ,
ਚਲੋ, ਮਿਹਰਬਾਨੀ ਬਾਈ।
Okay sir.
ਤਾਂ ਇਹ ਗੋਲਡੀ ਵੀਰ ਪੂਰਾ ਭਰੋਸਾ ਦਿੱਤਾ ਉਹਨਾਂ ਨੇ ਕਿ ਰੇਟ ਹੈ ਜਿਹੜਾ ਉਹ ਲਾਜ਼ਮੀ ਵਧੂਗਾ, ਤੇ ਇੱਕ ਭਰੋਸਾ ਜਿਹੜਾ ਆਸ ਹੈ ਉਹ ਜ਼ਰੂਰ ਬਣਦੀ ਹੈ ਵੀ ਜਿਹੜਾ ਰੇਟ ਹੈ ਉਹ ਜ਼ਰੂਰ ਵਧੂਗਾ। ਤੇ ਅੱਜ ਤੇਰਾਂ ਰੁਪਏ ਬਾਈ ਨੇ ਤਾਂ ਦੱਸਿਆ ਵੀਰ ਮਨਜੀਤ ਸਿੰਘ ਲਖਵੀਰ ਸਰਾਂ, ਧੰਨਵਾਦ ਬਾਈ। ਤਾਂ ਰੇਟ ਵਧਣ ਦੀ ਦੋ ਤਿੰਨ ਦਿਨਾਂ ਦੇ ਵਿੱਚ ਮੌਸਮ ਕਰਕੇ ਕਹਿੰਦੇ ਕਿਤੇ ਨਾ ਕਿਤੇ ਪਈ ਹੈ, ਤਾਂ ਰੇਟ ਜ਼ਰੂਰ ਹੈ ਜਿਹੜਾ ਉਹ ਵਧੂਗਾ। ਤਾਂ ਉਹਨਾਂ ਵੱਲੋਂ ਜਿਹੜਾ ਇੱਕ ਆਸ ਦੀ ਕਿਰਨ ਜਗਾਈ ਹੈ।
ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਕਿੰਨੂ ਤੁਸੀਂ ਦੇਖ ਸਕਦੇ ਹੋ, ਮੰਡੀ ਦੇ ਵਿੱਚ ਲਗਾਤਾਰ ਆਮਦ ਹੈ ਜਿਹੜੀ ਉਹ ਜਾਰੀ ਹੈ। ਮਾਲ ਆ ਜਿਹੜਾ ਉਹ ਆ ਰਿਹਾ। ਲਾਈਵ ਤਸਵੀਰਾਂ। ਸਾਰਿਆਂ ਨੂੰ ਬੇਨਤੀ ਹੈ, ਕਿੰਨੂ ਜ਼ਰੂਰ ਖਾਇਆ ਕਰੋ ਵੀਰੋ। ਵਿਟਾਮਿਨ ਸੀ ਦਾ ਜਿਹੜਾ ਸਰੋਤ ਹੈ, ਸਭ ਤੋਂ ਵਧੀਆ ਸਰੋਤ ਹੈ ਕਿੰਨੂ, ਤੇ ਕਿੰਨੂ ਜਿਹੜਾ ਜ਼ਰੂਰ ਹਰ ਰੋਜ਼ ਖਾਇਆ ਕਰੋ। ਜਿਹੜੇ ਵੀ ਵੀਰ ਜੁੜਨ, ਵੀਡੀਓ ਸ਼ੇਅਰ ਕਰ ਦਿਓ। ਅੱਜ ਦੱਸ ਰਿਹਾ ਕਿ ਮਾਲ ਜਿਹੜਾ ਘੱਟ ਇਸ ਕਰਕੇ ਹੈ ਕਿ ਮੌਸਮ ਕਰਕੇ। ਸੱਤ ਰੁਪਏ ਬਿਲਕੁਲ ਜਿਹੜਾ ਛੋਟਾ ਮਾਲ ਤੁਸੀਂ ਦੇਖ ਸਕਦੇ ਹੋ ਵਿਕ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਦਿਖਾ ਰਹੇ ਹਾਂ। ਲਾਈਵ ਜੁੜੇ ਹੋਏ ਹੋ ਤੁਸੀਂ। ਅੱਜ ਜਿਹੜਾ ਉੱਚਾ ਭਾਅ ਤੇਰਾਂ ਰੁਪਏ ਕਿਲੋ ਹੈ ਜਿਹੜਾ ਉਹ ਮੰਡੀ ਦੇ ਵਿੱਚ ਰਿਹਾ। ਤਾਂ ਇਧਰਲੇ ਪਾਸੇ ਵੀ ਜਾਣਕਾਰੀ ਲਵਾਂਗੇ। ਹਾਂਜੀ ਬਾਈ, ਵਧੀਆ ਵਧੀਆ।
ਕੀ ਹਾਲ ਚਾਲ ਜੀ?
ਕੀ ਰੇਟ ਰਿਹਾ ਅੱਜ?
ਵਧੀਆ, ਬਾਰਾਂ ਤੇਰਾਂ ਹਲਕੇ ਮਾਲਾਂ ਦਾ ਕੋਈ ਰੇਟ ਨਹੀਂ ਜੀ।
ਅੱਛਾ, ਤੇ ਪੰਦਰਾਂ ਰੁਪਏ ਨਹੀਂ ਹੋ ਗਿਆ ਸੀਗਾ ਯਾਰ ਇੱਕ ਦਿਨ ਤਾਂ, ਦੋ ਤਿੰਨ ਦਿਨ।
ਹਾਂਜੀ, ਇੱਕ ਅੱਧਾ ਲਾਟ ਪਹਿਲਾਂ ਵਿਕਿਆ ਜੀ, ਅੱਜ ਨਹੀਂ ਵਿਕਿਆ ਪੰਦਰਾਂ ਰੁਪਏ, ਅੱਜ ਤੇਰਾਂ ਚੌਦਾਂ ਤੇਰਾਂ ਚੌਦਾਂ ਵਿਕਿਆ।
ਅੱਜ ਵੀ ਵਿਕਿਆ? ਠੀਕ ਹੈ, ਤੇਰਾਂ ਚੌਦਾਂ ਹੈ।
ਹਾਂਜੀ,
ਠੀਕ ਹੈ।
ਪੰਜਾਬ ਐਗਰੋ ਖਰੀਦ ਬੰਦ ਕਰ ਗਈ ਜੀ।
ਸਾਢੇ ਛੇ ਆ ਬਾਈ ਕਹਿੰਦਾ, ਸਾਢੇ ਛੇ ਲੱਗਿਆ ਬਾਈ। ਕਿ ਵੇਚਤਾ?
ਸਾਡੇ ਵਾਲਾ ਵਿਕੇ ਤਾਂ ਪਿਆ, ਵਿਕੇ ਨਹੀਂ, ਸਾਢੇ ਛੇ ਨਹੀਂ ਵਿਕੀ ਜਾਂਦਾ।
ਸਾਢੇ ਛੇ ਕਹਿੰਦੇ ਬਾਈ, ਕਹਿੰਦਾ ਵੇਖ ਨਹੀਂ ਰਿਹਾ, ਬੜੇ ਔਖੇ ਆ ਕੰਮ। ਪੰਜਾਬ ਐਗਰੋ ਆਈ ਅੱਜ ਬਾਈ ਰਕਨ?
ਨਾ, ਦੋ ਦਿਨ ਹੋ ਗਿਆ ਬਸ ਆਈ ਨਹੀਂ ਜੀ।
ਕਾਰਨ?
ਫੋਨ ਕੀਤਾ ਸੀ, ਕਹਿੰਦੇ ਦੇਖਦੇ ਹਾਂ ਕਰਦੇ ਹਾਂ ਜੀ, ਮੈਂ ਕੋਈ ਚੱਕਰ ਨਹੀਂ, ਸਮਝ ਬਾਹਰ।
ਠੀਕ ਹੈ। ਤਾਂ ਪੰਜਾਬ ਐਗਰੋ ਦੋ ਦਿਨਾਂ ਤੋਂ ਜਿਹੜੀ ਮੰਡੀ ਦੇ ਵਿੱਚ ਨਹੀਂ ਆਈ ਕਹਿੰਦੇ, ਤਾਂ ਉਹਦਾ ਕਾਰਨ ਜਿਹੜਾ ਵੀ ਮਿਡ ਡੇ ਮੀਲ ਦੇ ਵਿੱਚ ਕਿੰਨੂ ਹੈ ਜਿਹੜਾ ਉਹ ਦਿੱਤਾ ਜਾਣਾ ਸੀ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹਰ ਮੰਗਲਵਾਰ ਜਿਹੜਾ ਕਿੰਨੂ ਹੈ ਉਹ ਹੁਣ ਸਕੂਲਾਂ ਦੇ ਵਿੱਚ mid day meal Punjab agro ਹੈ ਜਿਹੜੀ ਉਹ ਉਪਲਬਧ ਕਰਾਊਗੀ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਤੋਂ। ਇਕਬਾਲ ਸਿੰਘ ਧਰਾਂਗ ਵਾਲਾ ਅੰਕਲ ਜੁੜੇ ਆ, ਧੰਨਵਾਦ ਅੰਕਲ। ਤਾਂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਅ ਤੁਹਾਨੂੰ ਦੱਸਤਾ ਵੀ ਤੇਰਾਂ ਚੌਦਾਂ ਰੁਪਏ ਉੱਚਾ ਅੱਜ ਮੰਡੀ ਦੇ ਵਿੱਚ ਰਿਹਾ। ਆਮ ਭਾਅ ਜਿਹੜਾ ਉਹ ਦਸ ਗਿਆਰਾਂ ਬਾਰਾਂ ਰੁਪਏ ਤੱਕ, ਤੇ ਜਿਹੜਾ ਛੋਟਾ ਘੱਟ ਰੇਟ ਹੈ ਉਹ ਸੱਤ ਰੁਪਏ ਛੇ ਰੁਪਏ ਤੱਕ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਅੱਜ ਵਿਕਿਆ। ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ। ਤੇ ਮੰਡੀ 'ਚ ਅੱਜ ਮਾਲ ਘੱਟ ਆਉਣ ਦਾ ਕਾਰਨ ਮੌਸਮ ਦੀ ਜਿਹੜੀ ਰੰਗ ਬਦਲਿਆ ਜਿਹੜਾ ਮੌਸਮ ਦਾ, ਉਹਦੇ ਕਰਕੇ ਘੱਟ ਆਇਆ ਮਾਲ। ਦੇਖ ਸਕਦੇ ਹੋ ਤੁਸੀਂ ਅੱਗੇ ਬਹੁਤ ਜ਼ਿਆਦਾ ਮਾਲ ਆ ਜਾਂਦਾ, ਤਾਂ ਇਹਦੇ ਕਰਕੇ ਅੱਜ ਜਿਹੜਾ ਘੱਟ ਮੰਡੀ 'ਚ ਦਿਖ ਰਿਹਾ।
ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਲਗਾਤਾਰ ਜਾਰੀ ਹੈ। ਅੱਜ ਉੱਨੀ ਫਰਵਰੀ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਅੱਜ ਦਾ ਜਿਹੜਾ ਭਾਅ ਹੈ ਉਹ ਤੇਰਾਂ ਚੌਦਾਂ ਰੁਪਏ ਉੱਚਾ ਵਿਕਿਆ ਤੇ ਐਵਰੇਜ ਭਾਅ ਦਸ ਗਿਆਰਾਂ ਰੁਪਏ ਜਿਹੜਾ ਮੰਡੀ ਦੇ ਵਿੱਚ ਰਿਹਾ। ਤਾਂ ਜਿਹੜੇ ਵੀ ਵੀਰ ਜੁੜ ਰਹੇ ਆ, ਵੀਡੀਓ ਸ਼ੇਅਰ ਕਰ ਦਿਓ। ਜਿਹੜੇ ਨਵੇਂ ਆ ਉਹ ਚੈਨਲ ਨੂੰ ਆਪਣੇ ਨੂੰ ਫੋਲੋ ਜ਼ਰੂਰ ਕਰ ਲਓ। ਤਾਂ ਅੱਜ ਜਿਹੜਾ ਉੱਚਾ ਭਾਅ ਉਹ ਤੇਰਾਂ ਚੌਦਾਂ ਰੁਪਏ ਰਿਹਾ ਮੰਡੀ ਦੇ ਵਿੱਚ ਤੇ ਆਮ ਭਾਅ ਜਿਹੜਾ ਉਹ ਦਸ ਤੋਂ ਬਾਰਾਂ ਰੁਪਏ ਤੱਕ ਦਰਜ ਕੀਤਾ ਗਿਆ। ਪੰਜਾਬ ਐਗਰੋ ਹੈ ਜਿਹੜੀ ਉਹ ਦੋ ਦਿਨ ਤੋਂ ਕਹਿ ਰਹੇ ਆ ਮੰਡੀ ਦੇ ਵਿੱਚ ਨਹੀਂ ਆਈ, ਕਿਉਂਕਿ ਉਹ ਮਿਡ ਡੇ ਮੀਲ ਦੀ ਕਹਿੰਦੇ ਖਰੀਦ ਕਰ ਰਹੀ ਹੈ। ਤਾਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਅਬੋਹਰ ਕਿੰਨੂ ਮੰਡੀ ਦੀਆਂ, ਜਿੱਥੇ ਲਗਾਤਾਰ ਕਿੰਨੂ ਦੀ ਆਮਦ ਹੈ ਜਿਹੜੀ ਉਹ ਜਾਰੀ ਹੈ। ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਆ ਰਿਹਾ। ਤਾਂ ਭਾਅ ਜਿਹੜਾ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਅ ਤੇਜ਼ੀ ਹੈ ਜਿਹੜਾ ਉਹ ਜ਼ਰੂਰ ਫੜੂਗੀ। ਬਾਈ ਨੇ ਦੱਸਿਆ ਵੀ ਇੱਕ ਆੜ੍ਹਤੀਏ ਨੇ ਕਿ ਰੇਟ ਹੈ ਜਿਹੜਾ ਉਹ ਤੇਜ਼ੀ ਲਾਜ਼ਮੀ ਫੜੂਗਾ ਦੋ ਚਾਰ ਦਿਨਾਂ ਤੱਕ। ਅੱਜ ਮੌਸਮ ਦੀ ਮਾਰ ਹੈ ਜਿਹੜੀ ਉਹ ਕਿਤੇ ਨਾ ਕਿਤੇ ਜ਼ਰੂਰ ਰਹੀ ਹੈ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਇਹ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਆਪਣਾ ਮਕਸਦ ਹੈ ਤੁਹਾਡੇ ਤੱਕ ਹਰ ਰੋਜ਼ ਜਿਹੜੀ ਵੀਡੀਓ ਲੈ ਕੇ ਆਈਏ, ਤਾਂ ਇਸੇ ਕਰਕੇ ਆਪਾਂ ਵੀਡੀਓ ਜਿਹੜੀ ਰੋਜ਼ ਬਣਾਉਣੇ ਆ। ਤਾਂ ਤੁਹਾਡੇ ਤੋਂ ਇੱਕੋ ਹੀ ਉਮੀਦ ਕਰਦੇ ਹਾਂ ਕਿ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਵ ਤਸਵੀਰਾਂ, ਠੀਕ। ਤਾਂ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮਾਲ ਜਿਹੜਾ ਘੱਟ ਆਇਆ, ਜਿੰਨਾ ਕੁ ਹੈ ਅਸੀਂ ਕੁਝ ਵੇਚ ਗਿਆ, ਕੁਝ ਵਿਕੀ ਜਾਂਦਾ ਤੇ ਭਾਅ ਅੱਜ ਦੇ ਜਿਹੜੇ ਹੈਗੇ ਆ ਉਹ ਤੇਰਾਂ ਚੌਦਾਂ ਰੁਪਏ ਉੱਚਾ ਵਿਕਿਆ, ਦਸ ਤੋਂ ਬਾਰਾਂ ਰੁਪਏ ਆਮ ਭਾਅ ਰਿਹਾ।
ਧਰਮ ਸਿੰਘ ਬਾਈ ਜੀ, ਫਰਾਈਡੇ ਕੋ ਮਿਲਤੇ? ਬਿਲਕੁਲ ਬਾਈ ਜੀ, ਮਿਲਾਂਗੇ ਜੀ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਅੱਜ ਦੇ ਭਾਅ ਤੇਰਾਂ ਚੌਦਾਂ ਰੁਪਏ ਉੱਚਾ ਉੱਨੀ ਫਰਵਰੀ ਦੇ ਭਾਅ, ਤੇ ਦਸ ਤੋਂ ਬਾਰਾਂ ਰੁਪਏ ਆਮ ਭਾਅ, ਤੇ ਛੇ ਸੱਤ ਰੁਪਏ ਜਿਹੜਾ ਬਿਲਕੁਲ ਮਾੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਵੀਰ ਜੁੜੇ ਹੈ, ਵੀਡੀਓ ਸ਼ੇਅਰ ਕਰ ਰਹੇ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਐਗਰੋ ਵੱਲੋਂ ਜਿਹੜੀ ਖਰੀਦ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਮਿਡ ਡੇ ਮੀਲ ਦੇ ਵਿੱਚ ਜਿਹੜਾ ਕਿੰਨੂ ਭੇਜਿਆ ਜਾ ਰਿਹਾ ਉਹਦੇ ਵਿੱਚ ਉਹਦੇ ਲਈ ਜਿਹੜੀ ਖਰੀਦ ਹੈ ਕੀਤੀ ਜਾ ਰਹੀ ਹੈ ਵਿਜੇ ਚੌਧਰੀ ਵੀਰ ਦਾ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਵੀਰੋ। ਭਾਅ ਤੇਰਾਂ ਚੌਦਾਂ ਰੁਪਏ ਉੱਚਾ ਅੱਜ ਉੱਨੀ ਫਰਵਰੀ ਨੂੰ ਅਬੋਹਰ ਕਿੰਨੂ ਮੰਡੀ ਦੇ ਵਿੱਚ ਰਿਹਾ। ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਦੇਖ ਸਕਦੇ ਹੋ ਤੁਸੀਂ।